ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਅਸ਼ੋਕ ਵ੍ਰਿਕਸ਼ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਅਸ਼ੋਕ ਦਾ ਪੇੜ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਆਯੁਰਵੇਦ 'ਚ ਲਿਖਿਆ ਹੈ ਕਿ अशोक स्त्रियों का परम मित्र है, इससे लाभ भी होता है। ਇਹ ਜਿਹੜਾ ਅਸ਼ੋਕ ਵ੍ਰਿਕਸ਼ ਹੈ, ਇਸਤਰੀਆਂ ਦੇ ਰੋਗਾਂ ਤੇ ਕੰਮ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਲਾਲ ਪਾਣੀ ਪੈਣਾ, ਸਫੇਦ ਪਾਣੀ ਪੈਣਾ, ਪੀਲਾ ਪਾਣੀ ਪੈਣਾ, ਨੀਲਾ ਪਾਣੀ ਪੈਣਾ ਔਰ ਗੁਦ ਭ੍ਰੰਸ਼ ਰੋਗ ਔਰ ਯੋਨੀ ਭ੍ਰੰਸ਼ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਅਸ਼ੋਕ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਸੀਤਲ ਹੁੰਦਾ ਹੈ, ਤ੍ਰਿਸ਼ਾ ਪਿਆਸ ਲੱਗਣੀ, ਵਾਮਨ ਉਲਟੀ, ਜੀ ਮਚਲਾਉਣਾ, ਦਿਲ ਘਬਰਾਉਣਾ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਸਰੀਰ ਦੀ ਜਲਨ ਔਰ ਪੈਰਾਂ ਦੀਆਂ ਤਲੀਆਂ ਦੀ ਜਲਨ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਕਸ਼ਟ ਦੇ ਨਾਲ ਮਾਸਿਕ ਧਰਮ ਆਉਣਾ, ਮਹੀਨਾ ਆਉਣਾ ਔਰ ਦਰਦ ਹੋ ਕੇ ਮਾਸਿਕ ਧਰਮ ਆਉਣਾ ਔਰ ਸਿਰ ਦਰਦ ਹੋਣਾ, ਇਨ ਰੋਗਾਂ ਦਾ ਇਹ ਨਾਸ਼ ਕਰਦਾ ਹੈ ਔਰ ਖਾਸ ਕਰਕੇ ਸੀਤਲ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਬਾਂਝਪਨ ਰੋਗ, ਬੇ ਔਲਾਦ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਅਸ਼ੋਕ ਹੁੰਦਾ ਹੈ ਵ੍ਰਿਕਸ਼, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਸੀਤਲ ਹੁੰਦਾ ਹੈ, ਉਦਰ ਸੂਲ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਕਮਜ਼ੋਰੀ ਔਰ ਚਿੜਚਿੜਾਪਨ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਔਰ ਅਤਿਅਧਿਕ ਗਰਮੀ बढ़ ਜਾਣ ਤੇ, ਜਿਸ ਤਰ੍ਹਾਂ ਕਿ ਚੱਕਰ ਆਉਣੇ ਜਾਂ ਫਿਰ ਹੋਰ ਵੀ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਸੀਤਲ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਕਟੀਸੂਲ, ਕਮਰ ਦਰਦ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਵ੍ਰਿਕਸ਼ ਹੈ ਪੇੜ ਅਸ਼ੋਕ, ਔਰ ਇਹ ਬਹੁਤ ਸੀਤਲ ਹੁੰਦਾ ਹੈ ਔਰ ਇਸਤਰੀਆਂ ਦੇ ਹੋਣ ਵਾਲੇ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਗਰਭ ਸਰਾਵ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਸੀਤਲ ਹੁੰਦਾ ਹੈ। ਜਿਸ ਤਰ੍ਹਾਂ ਕਿ ਗਰਮੀ ਦੇ ਹੋਣ ਵਾਲੇ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਗੁਪਤ ਇੰਦਰੀਓਂ ਪਰ ਹੋਣ ਵਾਲੇ ਜ਼ਖਮ ਜਾਂ ਫੁੰਸੀਆਂ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਰਕਤ ਸ਼ੋਧਕ ਹੁੰਦਾ ਹੈ ਔਰ ਸੀਤਲ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਕਿ ਅਸ਼ੋਕਸਯ ਤਵਚः ਰਕਤ ਪ੍ਰਦਰ ਚ ਵਿਨਾਸ਼ਿਨੀ। ਔਰ ਇਹ ਜਿਹੜਾ ਅਸ਼ੋਕ ਹੈ ਔਰ ਅਸ਼ੋਕ ਦਾ ਛਿਲਕਾ ਹੈ, ਇਹ ਕਿਸ ਤਰ੍ਹਾਂ ਗੁਣਕਾਰੀ ਹੁੰਦਾ ਹੈ ਔਰ ਰਕਤ ਪ੍ਰਦਰ, ਜਿਸ ਤਰ੍ਹਾਂ ਜਾਂ ਦੇ ਖੂਨ ਪੈਣਾ ਜਾਂ ਲਾਲ ਪਾਣੀ, ਇਸ ਰੋਗ ਦਾ ਨਾਸ਼ ਕਰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਅਸ਼ੋਕ ਹੈ, ਵ੍ਰਿਕਸ਼ ਹੁੰਦਾ ਹੈ, ਪੇੜ ਹੁੰਦਾ ਹੈ ਔਰ ਇਹਦੇ ਫੁੱਲ ਨਰੰਗੀ ਹੁੰਦੇ ਹੈ ਔਰ ਇਸ ਦੀ ਤਵਚਾ ਕੰਮ ਆਉਂਦੀ ਹੈ ਔਰ ਨਰੰਗੀ ਫੁੱਲ ਹੁੰਦੇ ਹੈ। ਔਰ ਅਸ਼ੋਕ ਜਿਹੜਾ ਹੈ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਸੀਤਲ ਹੁੰਦਾ ਹੈ ਔਰ ਇਸਤਰੀਆਂ ਦੇ ਸਭੀ ਰੋਗਾਂ ਤੇ ਇਹ ਕੰਮ ਕਰਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 8559961130। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। 8559961130।